Hello, sat sri akal ji. Kaler family vlog ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? I hope ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਖੁਸ਼ ਹੋਵੋਗੇ, ਖੁਸ਼ਹਾਲ ਹੋਵੋਗੇ ਤੇ ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ। ਵਾਹਿਗੁਰੂ ਜੀ ਹਮੇਸ਼ਾ ਹੀ ਤੁਹਾਨੂੰ ਤੰਦਰੁਸਤ, ਚੜ੍ਹਦੀ ਕਲਾ ਵਿੱਚ ਰੱਖਣ। ਲਓ ਜੀ, ਸਵੇਰ ਤੋਂ ਹੀ ਮੈਂ ਜਿਹੜਾ ਵੀਡੀਓ ਸਟਾਰਟ ਕੀਤਾ ਤੇ 7 ਕੁ ਦਾ ਟਾਈਮ ਹੋ ਚੁੱਕਿਆ, 7 ਵੱਜ ਚੁੱਕੇ ਨੇ। ਝਾੜੂ ਆਪਾਂ ਸਾਰੇ ਕੱਢ ਦਿੱਤਾ ਘਰ ਦੇ ਵਿੱਚੋਂ ਹੀ, ਬਾਹਰ ਦਾ ਹਜੇ ਰਹਿੰਦਾ, ਅੰਦਰ ਰੂਮ ਦੇ ਵਿੱਚ, ਬਰਾਂਡਾ, ਕਿਚਨ ਸਾਰੇ ਝਾੜੂ ਲਾ ਕੇ 7 ਵਜੇ ਤੋਂ ਜਾਣੀ ਕਿ ਪਹਿਲਾਂ ਹੀ ਲਾਤਾ ਸੀਗਾ। ਹਾਂ, ਕਲੇਰ ਸਾਹਿਬ ਵੀ ਉੱਠ ਗਏ, ਪਿੰਦਰ ਵੀ ਉੱਠ ਗਿਆ ਤੇ ਆਪਣਾ ਨਹਾਉਣ ਨਹਾਉਣ ਚਲੇ ਗਏ। ਮੈਂ ਬੈਠੀ ਸੀ ਥੋੜ੍ਹੀ ਦੇਰ, ਮੈਂ ਦੇਖ ਰਹੀ ਸੀਗੀ ਕਮੈਂਟ ਵਗੈਰਾ, ਰਿਪਲਾਈ ਦੇ ਰਹੀ ਸੀ, ਮੈਂ ਕਿਹਾ ਦੇਖਦੀ ਹਾਂ। ਤੇ ਬਾਕੀ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਨਾ, ਇੰਨੇ ਸੋਹਣੇ ਸੋਹਣੇ ਤੁਸੀਂ ਕਮੈਂਟ ਕੀਤੇ ਨੇ, ਬਹੁਤ ਜ਼ਿਆਦਾ ਹੌਸਲਾ ਮਿਲਿਆ ਹੈ ਨਾ। ਤੇ ਚਲੋ ਕੋਈ ਗੱਲ ਨਹੀਂ ਜੀ, ਅੱਜ ਨਹੀਂ ਕੱਲ੍ਹ ਹੋ ਜਾਣਗੇ, ਸੇਲ ਹੋ ਜਾਣਗੇ, ਕੋਈ ਗੱਲ ਨਹੀਂ ਜੀ। ਹੌਲੀ ਹੌਲੀ ਉਹ ਕਾਮਯਾਬੀ ਮਿਲਦੀ ਹੁੰਦੀ ਹੈ ਨਾ, ਇੱਕਦਮ ਤਾਂ ਕਿਸੇ ਨੂੰ ਵੀ ਕਾਮਯਾਬੀ ਨਹੀਂ ਮਿਲਦੀ। ਤੇ ਕਹਿੰਦੇ ਹੁੰਦੇ ਨੇ ਜਿਵੇਂ ਤੁਣਕਾ ਤੁਣਕਾ ਕਰਕੇ ਗੁੱਡੀ ਚੜ੍ਹਦੀ ਹੁੰਦੀ ਹੈ। ਚਲੋ ਕੋਈ ਗੱਲ ਨਹੀਂ ਜੀ, ਹੈ ਨਾ, ਹੌਲੀ ਹੌਲੀ ਆਪਾਂ ਵੀ ਕਾਮਯਾਬ ਹੋ ਜਾਵਾਂਗੇ। ਤੇ ਬਾਕੀ ਚਲੋ ਜੀ, ਕਰਦੇ ਹਾਂ ਸਵੇਰ ਤੋਂ ਆਪਾਂ ਬਲੌਗ ਸਟਾਰਟ। ਤੇ ਝਾੜੂ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਲਾਈ ਦਿੱਤਾ, ਹੁਣ ਬਸ ਬਾਹਰ ਜਾ ਕੇ ਬਾਹਰ ਦੀ ਵਿਹੜੇ ਦੀ ਸਫਾਈ ਕਰੂੰਗੀ। ਅੱਜ ਗਾਰਡਨ ਦੇ ਵਿੱਚ ਵੀ ਝਾੜੂ ਜਿਹੜਾ ਲੱਗੂਗਾ ਤੇ ਕਾਫੀ ਦਿਨ ਹੋ ਗਏ ਸੀਗੇ, ਵੈਸੇ ਮੀਂਹ ਆ ਜਾਂਦਾ ਨਾ ਡੇਲੀ, ਫਿਰ ਝਾੜੂ ਨਹੀਂ ਲੱਗਦਾ ਹੈਗਾ ਉੱਧਰ। ਹੁਣ ਥੋੜ੍ਹੇ ਜਿਹੇ ਪੱਤੇ ਜਿਹੇ ਸੀਗੇ, ਬਾਕੀ ਜਿਹੜਾ ਆਪਾਂ ਕਟਾਈ ਕੀਤੀ ਆ ਘਾਹ ਜੀ, ਉਹ ਵੀ ਥੋੜ੍ਹੇ ਜਿਹਾ ਉਹ ਹੋਇਆ ਪਿਆ ਗਾ। ਮੈਂ ਕਿਹਾ ਵੀ ਥੋੜ੍ਹਾ ਜਿਹਾ ਹੋਰ ਵਿੱਚੋਂ ਜਿਹੜਾ ਘਾਹ ਇਕੱਠਾ ਹੋ ਜਾਊਗਾ ਹੈ ਨਾ, ਵਿੱਚ ਰਹਿ ਜਾਂਦਾ ਫਿਰ ਵੀ। ਤੇ ਬਾਕੀ ਇੱਕ ਕਮੈਂਟ ਆਇਆ ਸੀ ਮੈਨੂੰ, ਪਲਾਂਟਸ ਨੂੰ ਹੀ ਲੈ ਕੇ ਆਇਆ ਸੀ, ਉਹ ਕਹਿੰਦੇ ਸੀ ਪਰਪਲ ਹਾਰਟ ਤੁਸੀਂ ਜ਼ਰੂਰ ਐਡ ਕਰਿਓ। ਹਾਂਜੀ, ਪਰਪਲ ਹਾਰਟ ਮੈਂ ਕਾਫੀ ਵਾਰ ਐਡ ਕਰ ਚੁੱਕੀ ਆਪਣੇ ਗਾਰਡਨ ਦੇ ਵਿੱਚ, ਜੋ ਕਿ ਕਈ ਵਾਰ ਤਾਂ ਨਾ ਬਹੁਤ ਵਧੀਆ ਚੱਲ ਵੀ ਜਾਂਦਾ, ਪਰ ਫਿਰ ਬਾਅਦ ਦੇ ਵਿੱਚ ਗਰਮੀ ਦੇ ਵਿੱਚ ਨਹੀਂ ਚੱਲਦਾ। ਸਾਡੇ ਨਾ ਥੋੜ੍ਹੀ ਜਿਹੀ ਜ਼ਿਆਦਾ ਧੁੱਪ ਪੈਂਦੀ ਹੈ, ਤਾਂ ਹੀ ਮੈਂ ਵੀਡੀਓ ਵਿੱਚ ਬੋਲਿਆ ਸੀ ਮੈਂ ਥੋੜ੍ਹੇ ਜਿਹੇ ਇਸ ਤਰ੍ਹਾਂ ਦੇ ਪਲਾਂਟ ਲਾਉਣੇ ਨੇ, ਮਤਲਬ ਥੋੜ੍ਹੇ ਵੱਡੇ ਵੀ ਹੋਣ, ਜਿਨ੍ਹਾਂ ਦਾ ਮਤਲਬ ਵਧੀਆ ਮਤਲਬ ਛਾਂ ਵੀ ਹੋਵੇ, ਹੈ ਨਾ। ਤੇ ਬਾਕੀ ਦੂਸਰਾ ਆਪਣਾ ਉਹ ਹੈਗਾ ਜਿਹੜਾ ਦੂਜੇ ਪੌਦਿਆਂ ਨੂੰ ਵੀ ਥੋੜ੍ਹੀ ਜਿਹੀ ਸ਼ੇਡ ਦੇ ਵਿੱਚ ਰਹਿਣ ਉਹਨਾਂ ਦੀ, ਹੈ ਨਾ, ਛਾਂ ਵਿੱਚ। ਕਿਉਂ ਮਿਲੇ ਨਹੀਂ? ਕੀ ਪਤਾ।
ਉੱਧਰ ਪੈ ਦੀ ਮੈਂ ਲੱਗੀ ਉਹ।
ਇੱਥੇ ਦੇਖੋ, ਦੋ ਉੱਧਰ ਦੇਖ ਲਓ। ਮੈਨੂੰ ਤਾਂ ਨਹੀਂ ਪਤਾ, ਮੈਂ ਤਾਂ ਨਹੀਂ ਦੇਖਿਆ। ਮੈਂ ਤਾਂ ਨਹੀਂ ਦੇਖਿਆ, ਮੈਂ ਤਾਂ ਦੇਖਿਆ ਨਹੀਂ ਤੁਹਾਡਾ। ਉੱਧਰ ਦੇਖ ਲਓ। ਤੇ ਚਲੋ ਜੀ, ਚੱਲਦੇ ਆਂ ਬਾਹਰ, ਚੱਲ ਕੇ ਆਪਾਂ ਲੱਗਦੇ ਕੰਮ ਕਾਰ। ਮਿਲ ਗਿਆ? ਕੀ ਲਾ ਕੇ ਗਏ ਸੀ? ਪੈਂਟ ਪੁੰਟ ਕਿਹੜੀ ਲਾਹੀ ਸੀ ਕਿ ਇਹੀ ਪਾਈ ਹੋਈ ਸੀ? ਨਾ, ਇੱਥੋਂ ਤਾਂ ਕਿਸੇ ਨੇ ਵੀ ਨਹੀਂ ਚੱਕਿਆ। ਮੈਂ ਦੇਖਦੀ ਹਾਂ ਇੱਧਰ ਇੱਕ ਮਿੰਟ। ਚਲੋ ਜੀ, ਬਾਅਦ ਵਿੱਚ ਮਿਲਦੇ ਹਾਂ।
ਸਤਿਗੁਰ ਕਹਿੰਦਾ ਸੀ ਮੈਂ ਆ ਕੇ ਦੇਖ ਕੇ ਜਾਊਂ, ਆਇਆ ਨਹੀਂ।
ਕਦੋਂ ਕਿਹੜਾ?
ਸਤਿਗੁਰ ਮਿਸਤਰੀ ਉਹ ਕਹਿੰਦਾ ਸੀ ਦੇਖ ਬਾਥਰੂਮ ਨਾਲ ਟੂਲ ਵੀ ਲਵਾਉਣੀ ਮੇਰੇ, ਆਇਆ ਹੈ ਨਹੀਂ। ਮੈਂ ਕਹਿਣ ਲੱਗੀ ਸਣੀ ਹੁਣ ਆਊਗਾ ਦੇਖਣ। ਫੇਰ ਦੀਵਾਲੀ ਤੋਂ ਪਹਿਲਾਂ ਪਹਿਲਾਂ ਹੋ ਜੇ। ਮੈਂ ਤਕਰੀਬਨ ਮਹੀਨਾ ਰਹਿ ਜੂ, ਡੇਢ ਕੁ ਮਹੀਨਾ ਹੀ ਆ ਗਿਆ ਦੀਵਾਲੀ ਤੋਂ ਕਿਹੜਾ ਬਹੁਤ ਟਾਈਮ। ਇੱਕ ਆ ਬਲੂੰਗੜਾ ਜਿਹਾ ਕੀ ਫਿਰਦਾ ਰਹਿੰਦਾ, ਮੈਨੂੰ ਆਇਆ ਰਹਿੰਦਾ ਵੀ ਮੈਂ ਅੰਦਰ ਪਾਈ। ਨਿੱਕਾ ਜਿਹਾ ਇੱਕੋ ਹੀ ਹੈਗਾ, ਕਦੇ ਉੱਧਰ ਭੱਜ ਲੈਂਦਾ, ਕਦੇ ਉੱਧਰ। ਅੱਜ ਚੱਲਾਂਗੇ ਆਪਾਂ ਲਹਿਰੇ ਹੈਂ?
ਬਾਅਦ ਚਲੋ।
ਅੱਜ ਤਾਂ ਫਿਰ ਬੱਚੇ ਘੱਟ ਹੀ ਨੇ, ਇੱਕ ਨਾਲ ਹੀ ਬੱਸ ਨਾਲ ਹੀ ਗੇੜਾ ਲੱਗੂਗਾ।
ਲਓ ਜੀ, ਇੱਥੇ ਲੱਗ ਗਈ ਸੀ ਕਿ ਮੈਂ ਪਾਰਕ ਦੇ ਵਿੱਚ ਝਾੜੂ ਲਾਉਣ ਤੇ ਉਸ ਤੋਂ ਬਾਅਦ ਦੇਖਦੇ ਹਾਂ ਖਾਣਾ ਹੀ ਬਣਾਉਂਗੀ ਸ਼ਾਇਦ। ਉਸ ਤੋਂ ਬਾਅਦ ਮੈਂ ਖਾਣਾ ਬਣਾਉਂਗੀ। ਖਾਣਾ ਖਾ ਕੇ ਫਿਰ ਟਾਈਮ ਨਾਲ ਆਪਣੇ ਕੰਮ ਨੇ ਜਿਹੜੇ ਸਵੇਰ ਦੇ ਹੋ ਜਾਣਗੇ। ਤੇ ਕਲੇਰ ਸਾਹਿਬ ਦੇ ਰਾਤ ਪੈਸੇ ਡਿੱਗ ਗਏ ਸੀਗੇ ਤੇ ਮੈਨੂੰ ਮਿਲ ਗਏ। ਦੇਖਿਓ, ਉਹਨਾਂ ਨੂੰ ਮੈਂ ਦੱਸਿਆ ਨਹੀਂ ਵੀ ਮੈਨੂੰ ਮਿਲ ਗਏ। ਉਹਨਾਂ ਨੂੰ ਕਹਿ ਰਹੀ ਸੀ, ਮੈਂ ਕਿਹਾ ਮੈਨੂੰ ਨਹੀਂ ਮਿਲੇ।
ਜੇਲ੍ਹ ਚੋਂ ਨਿਕਲ ਗਏ।
ਦੇਖਿਓ ਅੱਗੇ।
ਆ ਗਏ।
ਕਿੰਨੇ ਪੈਸੇ ਤੀ? ਪੈਸੇ ਤੀ
800।
ਨਾ ਬਈ, 800 ਨਾ ਹੋਏ ਜੇ। ਇਧਰ ਇਧਰ ਇਧਰ, ਮੇਰੀ ਗੱਲ ਸੁਣ, ਕਿੰਨੇ ਪੈਸੇ?
800 ਦੇ ਫਿਰ ਫਿਰ ਤੂੰ ਆ ਜਾ।
ਸੱਚ ਸੱਚ ਦੱਸ। ਨਾ ਨਾ,
800 ਦੀ। 800 ਸੀਗਾ।
ਮੈਨੂੰ ਤਾਂ ਹੁਣ ਡਿੱਗੇ
ਜਿਹੜੀ ਬਾਹਰ ਨੂੰ ਕਹਿੰਦੇ ਨਹੀਂ ਬੁੜਿਆ।
1000 ਰੁਪਏ ਦੀ, 1000 ਰੁਪਏ ਦੀ, 1000 ਤੋਂ ਕਿੱਥੇ ਦੇ?
ਭਾਂਡਾ ਓਏ, ਭੰਨਦਾ ਓਏ ਤੈਂ ਮੇਰਾ ਭਾਂਡਾ।
ਕਿੱਥੇ ਦੇ?
ਮਸਾ ਮਸਾ 700 ਰੁਪਏ ਬਚਦਾ ਤੇ। ਮੇਰੀ ਗੱਲ ਸੁਣ, ਸੁੱਖ ਸੁੱਖ ਲਾ, ਸੁੱਖ ਸੁੱਖ ਲਾ ਵੀ 200 ਮੇਰੇ ਪੈਸੇ ਤੇ ਆ ਜਾਣ, ਵੀ 200 ਰੁਪਏ ਪ੍ਰੀਤ ਦਾ, ਮੇਰੇ ਨਾਲ ਦੀ ਸੁੱਖ ਸੁੱਖ ਲਾ, ਪੈਸੇ ਮਿਲ ਜਾਣਗੇ। ਦੀ ਖੁਸ਼ ਹੋ ਗਿਆ।
ਤੇ 500 ਦੇ ਦੇ ਮੈਨੂੰ ਤੂੰ, 500 ਰੱਖ ਲੈ।
ਇਹ ਤਾਂ 200 ਤਾਂ ਇਹ ਲੈ ਜੂਗਾ, ਫਿਰ ਮੇਰੇ ਪੱਲੇ ਕੀ ਪਿਆ?
300 ਤੂੰ ਰੱਖ ਲੈ, ਫਿਰ ਕੀ ਆਪਣਾ।
ਲੈ 200-300 ਕਿਉਂ ਰੱਖ ਲਾ? ਆ ਮੰਗਦਾ ਕਿ 100 ਰੁਪਏ ਦਾ 200 ਤਾਂ ਪਿੰਦਰੇ ਪਹਿਲੀ ਮੈਂ ਉਹੀ ਕਹਿੰਦਾ ਨਾ ਮੇਰੇ ਨੇ।
ਮੈਂ ਫਿਰ ਰੱਖ ਕੇ ਭੁੱਲਿਆ ਰਾਤ ਕਿਤੇ ਰੱਖ ਗਈ।
ਰੱਖ ਰੁੱਖ ਕੇ ਕੋਈ ਨਹੀਂ, ਆਪਾਂ ਨੂੰ ਤਾਂ ਲੱਭੇ ਲੈ ਕੇ ਲੱਭੀ ਚੀਜ਼ ਹੁੰਦਾ ਕੋਈ ਦਿੰਦਾ ਨਹੀਂ ਹੁੰਦਾ।
ਰੱਖੇ ਕਿੱਥੇ ਰੱਖ ਕੇ ਭੁੱਲਿਆ ਮੈਂ?
ਉਹਦਾ ਕੋਈ ਲੱਭੀ ਚੀਜ਼ ਦਿੰਦਾ ਨਹੀਂ ਹੁੰਦਾ।
ਹੈ ਵੀ ਤੇ ਕਿੱਥੇ ਰੱਖ ਕੇ ਭੁੱਲਿਆ?
ਮੈਂ ਦੇ ਰਹੀ ਹਾਂ ਫਿਰ ਵੀ।
ਮੰਦਾ
ਨਹੀਂ ਭਾਂਡਾ ਭੰਨਦਾ ਨਹੀਂ, ਮੈਂ ਹੀ ਦੱਸਦੀ ਸੀ। ਚੱਲ
ਮੇਰੇ ਐਂ ਤਾਂ ਯਾਦ ਆ, ਮੈਂ ਰੱਖੇ ਨਹੀਂ, ਰੱਖੇ ਕਿੱਥੇ ਮੈਂ ਵੀ ਐ ਨਹੀਂ ਪਤਾ ਮੈਂ ਕਿੱਥੇ ਰੱਖੇ।
ਯਾਦ ਆ।
ਪਰ ਚੱਕ ਲੋ।
ਦੇਖੋ ਪਹਿਲਾਂ ਪੈਸੇ ਲੱਭ ਜਾਣ ਵੀ 200 ਰੁਪਏ ਮੇਰਾ, 200 ਮੇਰਾ ਹੋ ਗਿਆ, 200 ਤੇਰਾ, ਫਿਰ ਤੁਹਾਡੇ ਪੱਲੇ ਕਿੰਨੇ ਪਏ?
ਲੱਭ ਗਏ। 300।
400, 500, ਅੱਛਾ।
500 ਕਿਉਂ ਪਿਆ ਪੱਲੇ? ਰੁਪਈਆ 700 ਆ। 200 ਮੇਰਾ, 300 ਹੀ ਰਹਿ ਗਿਆ, 300 ਦੇ ਦਿੰਦੇ।
ਨਾ ਵਾ ਓਏ।
200-200 ਤਾਂ ਜਾਊਗਾ। ਜਾਏਗਾ ਤੂੰ ਰੋੜੇ ਵਾਲਾ?
ਹੋਰ।
ਚਲ
ਨਾ ਨਾ ਗਿਆ ਨਾ।
ਅਸੀਂ ਵੀ ਲਹਿਰੇ ਜਾਂਦੇ ਹਾਂ, ਨੂੰ ਨੂੰ ਚੱਪਲਾਂ ਲੈ ਕੇ ਆਉਣੇ ਨੇ।
ਕੀ ਕਰ
ਫੌਜੀ ਤੇ ਲੈ ਕੇ ਟੁੱਟ ਗਈਆਂ, ਹੁਣ ਮੈਂ ਇੱਥੋਂ ਲੈਣੀ ਨਹੀਂ, ਗੰਡੂਆਂ ਤੋਂ ਕੋਈ ਚੱਪਲਾਂ ਹੀ ਨਹੀਂ ਲੈਣੀਆਂ।
ਲੈ ਫਿਰ ਹੁਣ ਕੱਢੀ ਕਰਾਂ ਪੈਸੇ
ਕਲੇਰ ਸਾਹਿਬ ਦੀ ਗੱਲ ਨਾ ਸੱਚੀ ਸੀਗੀ, ਸੱਚੀਓ 800 ਰੁਪਈਆ ਹੀ ਸੀਗਾ ਉਹ, ਹੈ ਨਾ। ਜਦੋਂ ਸਵੇਰੇ ਮੈਂ ਉੱਠ ਕੇ ਇਹਨਾਂ ਦਾ ਬਿਸਤਰਾ ਇਕੱਠਾ ਕਰਿਆ ਤਾਂ ਉਹਦੇ ਵਿੱਚ ਪੈਸੇ ਸੀਗੇ, ਮੈਂ ਵੀ ਨਹੀਂ ਦੇਖੇ ਵੀ ਕਿੰਨੇ ਸੀਗੇ, ਅਤੇ ਮੈਨੂੰ ਇਹ ਲੱਗਿਆ ਵੀ 700 ਰੁਪਇਆ ਹੈਗਾ, ਮੈਂ ਉੱਥੇ ਹੀ ਰੱਖਤੇ ਟੇਬਲ ਦੇ ਉੱਪਰ। ਪਰ ਇਹ ਆਏ ਰੂਮ 'ਚ ਭਾਲਣ ਲੱਗ ਗਏ। ਮੈਂ ਕਿਹਾ ਚਲੋ ਥੋੜ੍ਹੀ ਦੇਰ ਚੁੱਪ ਹੀ ਰਹਿੰਦੇ ਹਾਂ ਵੀ ਭਾਲਦੇ ਰਹਿਣ ਦਿਓ। ਇਹਨਾਂ ਨੇ 2-3 ਘੰਟੇ ਦੇਖਿਆ, ਪੈਸੇ ਨਹੀਂ ਮਿਲੇ, ਫੋਨ ਵੀ ਕੀਤੇ ਇੱਧਰ ਉੱਧਰ ਇਹਨਾਂ ਨੇ, ਹੈ ਨਾ, ਅਤੇ ਨਹੀਂ ਮਿਲੇ। ਮੈਂ ਕਿਹਾ ਚਲੋ ਕੋਈ ਨਾ, ਥੋੜ੍ਹੀ ਦੇਰ ਚੁੱਪ ਰਹਿੰਦੇ ਆਂਗੇ। 200 ਵਿੱਚੋਂ ਪਿੰਦਰ ਨੇ ਲੈ ਲਏ, 100 ਮੈਨੂੰ।
ਲਓ ਜੀ, ਟਾਈਮ 2 ਵੱਜ ਚੁੱਕੇ ਨੇ ਤੇ ਹੁਣ ਅਸੀਂ ਚੱਲੇ ਹਾਂ ਜੀ ਲਹਿਰੇ। ਤਿਆਰ ਹੋ ਗਈ ਮੈਂ, ਕਲੇਰ ਸਾਹਿਬ ਵੀ ਤਿਆਰ ਹੋ ਗਏ, ਪਿੰਦਰ ਵੀ ਚੱਲਿਆ ਨਾਲ ਹੀ ਸਾਡੇ। ਥੋੜ੍ਹਾ ਜਿਹਾ ਸਮਾਨ ਲੈ ਕੇ ਆਉਣਾ ਸੀਗਾ ਕਿਉਂਕਿ ਉਸ ਦਿਨ ਮੈਂ ਸੁਨਾਮ ਗਈ ਸੀ ਨਾ, ਤਾਂ ਉਸ ਦਿਨ ਕੋਈ ਵੀ ਮੇਰਾ ਸਮਾਨ ਜਿਹੜਾ ਨਹੀਂ ਲਿਆ ਗਿਆ ਹਨਾ, ਮੈਂ ਐਵੇਂ ਹੀ ਆ ਗਈ ਉਸ ਦਿਨ। ਤੇ ਮੇਰਾ ਜਿਸ ਦਿਨ ਨਣਦੋਈ ਆ ਗਿਆ ਸੀਗਾ ਮੇਲੇ ਵਾਲੇ ਵਲੌਗ ਵਿੱਚ ਹਨਾ, ਦੇਖਿਆ ਸੀ ਤੁਸੀਂ, ਐਵੇਂ ਹੀ ਆ ਗਏ ਸੀਗੇ, ਉਲਟਾ ਗੱਡੀ ਦਾ ਨੁਕਸਾਨ ਕਰਵਾ ਕੇ ਆਏ ਸੀ। ਪਰ ਹੁਣ ਆਪਾਂ ਅੱਜ ਜਾ ਰਹੇ ਹਾਂਗੇ, ਦੇਖਦੇ ਥੋੜ੍ਹੀ ਜਿਹੀ ਮੈਂ ਆਪਣੇ ਲਈ ਸ਼ਾਪਿੰਗ ਕਰਨੀ ਹੈਗੀ ਤੇ ਕੁਝ ਕੁ ਕਿਚਨ ਲਈ ਥੋੜ੍ਹਾ ਜਿਹਾ ਕਿਚਨ ਦਾ ਸਮਾਨ ਲੈ ਕੇ ਆਉਣ ਵਾਲਾ ਗਾ, ਉਹ ਲੈ ਕੇ ਆਉਂਦੇ ਹਾਂ। ਚਲੋ ਜੀ ਚੱਲਦੇ ਆਪਾਂ, ਗੱਡੀ ਕੱਢ ਲਈ ਬਾਹਰ। ਮੈਂ ਪੈਸੇ ਚੱਕ ਲਾਂ, ਪੈਸੇ ਮੇਰੇ ਕੋਲ ਹੀ ਨੇ, ਭੁੱਲ ਗਈ ਸੀ ਕਿਤੇ ਉੱਥੇ ਛਿੱਤਰ ਹੀ ਪੈਣਾ, ਕਿਉਂਕਿ ਮੈਨੂੰ ਪਹਿਲਾਂ ਮਿਲ ਗਏ ਸੀ, ਕਲੇਰ ਸਾਹਿਬ ਨੇ ਮੈਨੂੰ ਪਹਿਲਾਂ ਪੈਸੇ ਦੇ ਦਿੱਤੇ ਸੀਗੇ, ਕਹਿੰਦੇ ਤੂੰ ਆਪਣਾ ਲੈਣਾ ਜੋ ਵੀ ਲੈ ਲੈ। ਠੀਕ ਆ ਜੀ, ਪੈਸੇ ਚੱਕ ਲਾਂ। ਅੰਦਰ ਵੀ ਲਾ ਕੇ ਆਵਾਂ ਆ ਕੇ ਜਾਣਾ। ਮੀਂਹ ਵੀ ਆ ਗਿਆ ਦੇਖੋ। ਚਲੋ ਗੱਡੀ 'ਚ ਜਾਣਾ ਆਪਾਂ ਨੇ, ਚਾਹੇ ਕੁਛ ਆ ਜਾਏ, ਮੀਂਹ ਆ ਜਾਏ, ਚਾਹੇ ਹਨੇਰੀ ਆ ਜਾਏ, ਅੱਜ ਤਾਂ ਜਾਣਾ ਹੀ ਜਾਣਾ। ਆ ਸਾਡੇ ਗੇਟ ਦਾ ਬੁਰਾ ਹਾਲ, ਕੁੱਤੇ ਵੜ ਜਾਂਦੇ ਨੇ, ਤਾਂ ਕਰਕੇ ਲਾਇਆ ਹੋਇਆ ਵਾ ਇਹ। ਤਾਂ ਦੇਖੋ ਮੌਸਮ।
ਚਲੋ ਜੀ, ਅੱਜ ਤੁਹਾਨੂੰ ਲਹਿਰੇ ਲੈ ਕੇ ਚੱਲਦੇ ਹਾਂ। ਅਤੇ ਸਿਰਫ ਸਾਨੂੰ ਇੱਥੋਂ ਲਹਿਰਾ ਥੋੜ੍ਹਾ ਹੀ ਪੈਂਦਾ, 10 ਕੁ ਕਿਲੋਮੀਟਰ ਹੀ ਪੈਂਦਾ ਲਹਿਰਾ, ਕੋਈ ਜ਼ਿਆਦਾ ਦੂਰ ਨਹੀਂ ਹੈਗਾ, ਹੈ ਨਾ। ਥੋੜ੍ਹਾ ਹੀ ਟਾਈਮ ਲੱਗਦਾ, 10-15 ਕੁ ਮਿੰਟਾਂ ਦੇ ਵਿੱਚ ਅਸੀਂ ਲਹਿਰੇ ਪਹੁੰਚ ਜਾਂਦੇ ਹੁੰਦੇ ਹਾਂ। ਅਤੇ ਲਹਿਰੇ ਦੀ ਚੱਪਲ ਇੱਕ ਸ਼ੋਪ ਤੋਂ ਮੈਨੂੰ ਪਸੰਦ ਆਉਂਦੀ ਆ, ਮਤਲਬ 2-4 ਚੱਪਲਾਂ ਦੇਖ ਕੇ ਉੱਥੋਂ ਮੈਨੂੰ ਪਸੰਦ ਆ ਜਾਂਦੇ ਨੇ ਵੀ ਚੱਪਲਾਂ ਇੰਨੀਆਂ ਕੁ ਵਧੀਆ ਹੁੰਦੀਆਂ ਨੇ ਕਿ ਫਿਟਿੰਗ ਵਗੈਰਾ, ਹੈ ਨਾ, ਮੈਨੂੰ ਮਤਲਬ ਮਿਲ ਜਾਂਦੀ ਉੱਥੋਂ ਵਧੀਆ। ਇੱਥੇ ਇੰਨੀ ਫਿਟਿੰਗ ਵੀ ਨਹੀਂ ਮਿਲਦੀ, ਮਹਿੰਗੇ ਵੀ ਮਿਲਦੇ ਨੇ ਉਸੇ ਰੇਟ, ਉਸ ਤੋਂ ਵੀ ਘੱਟ ਰੇਟ ਦੇ ਵਿੱਚ ਮੈਨੂੰ ਲਹਿਰੇ ਤੋਂ ਜਦੋਂ ਚੱਪਲ ਮਿਲ ਜਾਂਦੀ ਫਿਰ ਇੱਥੇ ਲੈ।
ਲਓ ਜੀ, ਇੱਥੋਂ ਆਪਾਂ ਹੁਣ ਲਹਿਰੇ ਵਾਲੇ ਰੋਡ ਤੇ ਚੜ ਗਏ।
ਆਪਣੇ ਨੋਵਾ ਵੀ ਹੈਗੀ ਆ, ਤੂਫਾਨ ਵੀ ਹੈਗੀ ਆ।
ਦੇਖੋ, ਇਹ ਵਾਲਾ ਸੁਨਾਮ ਨੂੰ ਜਾਂਦਾ ਤੇ ਇਹ ਵਾਲਾ ਲਹਿਰੇ ਨੂੰ।
ਤੇ ਛੋਟੀਆਂ ਗੱਡੀਆਂ ਜਾਣਗੀਆਂ ਕਿ ਵੱਡੀਆਂ? ਨੋਵਾ ਕਰ ਲਈ ਫਿਰ ਕੋਈ ਹੋਰ ਆਪਾਂ ਪੰਜ ਚੱਲਾਂਗੇ। ਜਾਂ ਫਿਰ ਇੱਧਰ ਖਿੱਚ ਲਈ ਕਿੰਨੀਆਂ ਬੰਗਾ ਕਣੀ ਰਾਜਸਥਾਨ ਇਹ ਏਰੀਆ।
ਆਪਾਂ ਨੂੰ ਕਿੰਨਾ ਪੈਂਦਾ ਲਹਿਰਾ? ਲਹਿਰਾ ਕਿੰਨਾ ਪੈਂਦਾ ਆਪਾਂ ਨੂੰ? 10 ਕਿਲੋਮੀਟਰ, 10 ਕਿਲੋਮੀਟਰ ਲਹਿਰਾ ਜੀ ਆਪਾਂ ਨੂੰ।
ਹਾਂ, ਰਾਜਸਥਾਨ ਇਹ ਏਰੀਆ ਠੀਕ ਹੈ।
ਲਓ ਜੀ, ਪਹੁੰਚ ਗਏ ਆਪਾਂ ਲਹਿਰੇ, ਬਿਲਕੁਲ ਨਰਸਰੀ ਦੇ ਸਾਹਮਣੇ ਲੰਘ ਕੇ ਜਾ ਰਹੇ ਸੀ। ਹੁਣ ਨਾ ਮੈਂ ਨਰਸਰੀ ਰੁਕਦੀ ਨਹੀਂ ਹੈਗੀ। ਪਹਿਲਾਂ ਮੈਂ ਹਰ ਵਾਰ ਨਰਸਰੀ ਰੁਕਣਾ ਸੀ, ਜਦੋਂ ਵੀ ਮੈਂ ਲਹਿਰੇ ਜਾਂ ਸੁਨਾਮ ਜਾਣਾ ਸੀ ਮੈਂ ਨਰਸਰੀ ਹੋ ਕੇ ਹੀ ਆਉਣਾ, ਚਾਹੇ ਇੱਕ ਪਲਾਂਟ ਲੈਣੇ, ਚਾਹੇ ਮੈਂ 5 ਲੈਣੇ, 10 ਲੈਣੇ, ਹੈ ਨਾ, ਪਰ ਮੈਂ ਲੈ ਕੇ ਹੀ ਆਉਣੇ ਸੀ। ਹੁਣ ਥੋੜ੍ਹਾ ਜਿਹਾ ਗਰਮੀ ਨੇ ਮੇਰਾ ਨੱਕ ਮੋੜਤਾ ਹੈ ਨਾ, ਇਸ ਵਾਰ ਗਰਮੀ ਬਹੁਤ ਜ਼ਿਆਦਾ ਪੈ ਗਈ। ਲਓ ਜੀ, ਚੱਪਲਾਂ ਵਾਲੀ ਸ਼ਾਪ 'ਤੇ ਆਪਾਂ ਪਹੁੰਚ ਚੁੱਕੇ ਹਾਂ। ਇਹ ਉਹ ਚੱਪਲਾਂ ਵਾਲੀ ਸ਼ਾਪ ਆ ਗਈ। ਬਸ ਮੈਨੂੰ ਇੱਥੋਂ ਇੱਕ ਸ਼ਾਪ ਤੋਂ ਹੀ ਚੱਪਲਾਂ ਮਿਲ ਜਾਂਦੀਆਂ ਨੇ, ਹੋਰ ਸ਼ਾਪ 'ਤੇ ਮੈਨੂੰ ਜਾਣ ਦੀ ਲੋੜ ਹੀ ਨਹੀਂ ਪੈਂਦੀ।
ਲਓ ਯਾਰ, ਰੱਖ ਦੇ ਕੋਈ ਰੰਗ ਥੋੜੀ।
ਉਹ ਤਾਂ ਨੀ ਲੱਗਦੀ ਬੰਦਾ।
ਨਾ ਜੀ ਨਾ, ਸਹੀ ਹੈ ਫਿਰ।
ਠੀਕ ਹੈ।
ਇਹ ਕੌਣ ਥੋੜੇ ਉੱਚੀ ਹੁੰਦੀ ਹੈਗੀ।
ਉੱਚੀ ਵਾਲੇ ਜ਼ਿਆਦਾ ਵਧੀਆ ਕਾਮਯਾਬ ਚੱਪਲਾਂ ਜੀ, ਉਹ ਤਾਂ ਵੇਖ ਲਓ।
ਉਹ ਥੋੜੀ ਜਿਹੀ ਸੌਂ ਹੁੰਦੀ ਹੈ।
ਸੌਫਟ ਹੈ ਜੀ, ਬਿਲਕੁਲ ਸੌਫਟ ਚੱਪਲ, ਬਿਲਕੁਲ ਸੌਫਟ।
ਇਹ ਥੋੜੇ ਤਿਲਕਦੇ ਹੋ ਹੁੰਦੀ ਸਲਿੱਪ ਕਰਦੀ ਹੈ।
ਨਾ, ਸਲਿੱਪਰੀ ਕਰਦੀ ਜੀ, ਤੁਹਾਡੀ ਗੱਲ ਬਿਲਕੁਲ ਸਹੀ ਹੈ। ਨਾ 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 ਨਾ, ਉਹ ਦੂਜੇ ਹੁੰਦੇ ਨੇ, ਸਲਿੱਪਰੀ ਕਰਦੇ ਨੇ।
ਉਧਰ ਸਲਿੱਪ ਨਾ ਹੋਵੇ।
ਹਾਲੋ ਕੀ ਕਰਨਾ
ਵਧੀਆ ਇਹ, ਵਧੀਆ।
ਹੂੰ ਹੂੰ ਦੋਨੋਂ ਹੀ ਕਲਰ ਨੇ ਜੀ।
ਹਾਂ, ਦੋ ਹੀ ਰੰਗ ਹੈ ਜੀ।
ਆ ਸਾਈਜ਼ ਦਿਖਾਇਆ, ਇਹ ਕਿੰਨਾ ਨੰਬਰ?
ਛੇ।
ਜਿਹੜਾ ਮੰਗੋ ਤੁਸੀਂ ਉਹੀ ਹੈ ਜੀ।
ਲੋ ਜੀ, 350 ਕੱਟ ਲਓ।
ਕੋਈ ਗੱਲ ਨੀ।
ਜੀ ਅੱਜ ਤੁਹਾਨੂੰ ਲੈ ਕੇ ਆਈ ਹਾਂ ਉਹ ਸ਼ਾਪ 'ਤੇ ਜਿੱਥੋਂ ਮੈਂ ਜ਼ਿਆਦਾਤਰ ਆਪਣਾ, ਮਤਲਬ ਕਿ ਅਲੱਗ-ਅਲੱਗ ਸ਼ਹਿਰ ਦੇ ਵਿੱਚੋਂ, ਇਹ ਸਾਰੇ ਸ਼ਹਿਰ ਦੇ ਵਿੱਚ ਬਣੇ ਹੋਏ ਨੇ, ਖਰੀਦਦੀ ਹਾਂ ਮੈਂ ਆਪਣਾ ਜ਼ਿਆਦਾਤਰ ਕਿਚਨ ਲਈ ਸਮਾਨ। ਅੱਜ ਵੀ ਲੈਣਾ ਸੀ ਕਾਫੀ ਸਮਾਨ, ਪਰ ਟਾਈਮ ਨਹੀਂ ਸੀਗਾ। ਕਲੇਰ ਸਾਹਿਬ ਨੂੰ ਫੋਨ ਆ ਗਿਆ, ਉਹਨਾਂ ਨੇ ਦੁਬਾਰਾ ਵਾਪਸ ਆਉਣਾ ਸੀਗਾ ਲਹਿਰੇ, ਤਾਂ ਕਰਕੇ ਫਿਰ 2-3 ਚੀਜ਼ਾਂ ਹੀ ਇੱਥੋਂ ਲਈਆਂ ਸੀ, ਜ਼ਿਆਦਾ ਕੁਛ ਨਹੀਂ। ਜੋ ਵੀ ਲਿਆ ਤੁਹਾਨੂੰ ਘਰ ਜਾ ਕੇ ਜ਼ਰੂਰ ਦਿਖਾਵਾਂਗੇ ਆਪਾਂ, ਹੈ ਨਾ। ਅਤੇ ਇੱਥੇ ਸਾਊਂਡ ਲੱਗੇ ਹੋਏ ਸੀ, ਤਾਂ ਕਰਕੇ ਮੈਂ ਵਾਇਸ ਓਵਰ ਕਰ ਰਹੀ ਹਾਂ।
ਲਓ ਜੀ, ਚੱਲ ਪਏ ਆਪਾਂ ਘਰ ਵਾਪਸ ਤੇ ਜਿਹੜਾ ਵੀ ਸਮਾਨ ਲੈਣਾ ਸੀ ਆ ਪਿਆ, ਲੈ ਲਿਆ ਆਪਾਂ। ਠੀਕ ਆ ਜੀ।
ਕਿਵੇਂ ਭੱਜਿਆ ਜਾਂਦਾ ਗਾ ਇੱਕ ਦੂਰੇ ਦੂਰੇ ਜੇ ਕਿਤੇ ਦੇਖੀ, ਉਹ ਦੇਖ ਪ੍ਰਤਾਪ ਦੂਰੋਂ ਹੱਥ ਦਿੰਦਾ, ਕਹਿੰਦਾ ਆ ਜਾ ਆ ਜਾ, ਐਂ ਕਰਦਾ ਵੀ ਆ ਜਾ।
ਲੱਤਾਂ ਲੁੱਤਾਂ ਨਹੀਂ ਇਹਦੇ ਕੰਮ ਕਰਦੀਆਂ ਜ਼ਿਆਦੇ।
ਹਾਂ ਅਰਸ਼ਵੀਰ ਨਾ, ਉਹ ਵਿਚਾਰਾ ਭੋਲਾ, ਇਹਨੂੰ ਕਿਉਂ ਵਿਚਾਰੇ ਨੂੰ ਤੰਗ ਕਰ ਜਾ ਪੁੱਤ, ਬਾਗੇ ਖੇਡ ਲੈ।
ਅਰਸ਼ਵੀਰ।
ਨਾ ਨਾ, ਇਹ ਤੁਰਦਾ ਦੇਖੀ, ਤੁਰਦਾ ਦੇਖ ਕਿੰਨਾ ਘੈਂਟ ਆ।
ਹੈਲੋ।
ਲੱਗ ਗਈਆਂ। ਲਓ ਜੀ, ਆ ਗਏ ਘਰ ਤੇ ਬਸ ਆਪਾਂ ਥੋੜਾ ਜਿਹਾ ਸਮਾਨ ਲੈਣਾ ਸੀ, ਮੇਰੇ ਚੱਪਲ ਵਗੈਰਾ ਜਾਂ ਜਿਵੇਂ ਕਿ ਮੇਰੇ ਕੋਲ ਹੈ ਨਹੀਂ ਸੀਗੇ ਕੋਲਡ ਡਰਿੰਕ ਵਗੈਰਾ ਵਾਲੇ ਜਿਹੜੇ ਗਲਾਸ ਹੁੰਦੇ ਨੇਗੇ ਡਰਾਈ ਫਰੂਟ ਵਾਲੇ, ਉਹ ਲੈ ਕੇ ਸੀ ਬਾਕਸ ਜਿਵੇਂ। ਤੇ ਚਲੋ ਜੀ, ਹੁਣ ਥੋੜੀ ਜਿਹੀ ਬਣਾ ਕੇ ਪੀਂਦੇ ਹਾਂ ਚਾਹ, ਫਿਰ ਮਿਲਦੇ ਹਾਂ ਤੁਹਾਨੂੰ, ਨਾਲੇ ਦਿਖਾਵਾਂਗੇ ਸਮਾਨ। ਠੀਕ ਹੈ ਜੀ। ਲਓ ਜੀ, ਇੱਥੇ ਨਾ ਮੈਂ ਦਾਲ ਵੀ ਰੱਖੀ ਸੀ ਬਣਨ ਲਈ ਮੂੰਗੀ ਮਸਰੀ ਦੀ, ਆਟਾ ਉਟਾ ਗੁੰਨੇ, ਬਰਤਨ ਵਗੈਰਾ ਸੀ ਜਿਹੜੇ ਉਹ ਹੋ ਗਏ ਸੀ। ਅੱਜ ਦੇਖੋ ਮੈਂ ਜਿਹੜਾ ਸਾਗ ਘੋਟਣਾ ਹੁੰਦਾ ਨਾ, ਸਾਗ ਘੋਟਣੇ ਦੇ ਨਾਲ ਜਿਹੜਾ ਮੱਖਣ ਕੱਢਿਆ ਹੈਗਾ, ਮਲਾਈ ਰਿੜਕੀ ਹੈ। ਜਾਣੀ ਕਿ ਜੇ ਕਿਸੇ ਵੀ ਮੇਰੀ ਭੈਣ ਕੋਲ ਬਲੈਂਡਰ ਨਹੀਂ ਜਾਂ ਹੈਗਾ ਹਨਾ, ਜਾਂ ਮਿਕਸੀ ਨਹੀਂ ਹੈਗੀ, ਤਾਂ ਤੁਸੀਂ ਇਹ ਜਿਹੜਾ ਘੋਟਣਾ ਹੁੰਦਾ, ਘੋਟਣੇ ਨਾਲ ਵੀ ਬਹੁਤ ਜ਼ਿਆਦਾ ਵਧੀਆ ਜਿਹੜੀ ਮਲਾਈ ਰਿੜਕੀ ਜਾਂਦੀ, ਬਹੁਤ ਜ਼ਿਆਦਾ ਵਧੀਆ ਮੱਖਣ ਆਉਂਦਾ। ਤੁਸੀਂ ਦੇਖ ਹੀ ਸਕਦੇ ਹੋ। ਇੱਕ ਦੋ ਗੜੇ ਨੂੰ ਮੈਂ ਹੋਰ ਦਊਂਗੀ ਤੇ ਬਹੁਤ ਵਧੀਆ ਇਹਨੇ ਮੱਖਣ ਨੇ ਹੋ ਜਾਣਾ ਤਿਆਰ। ਤੇ ਤੁਸੀਂ ਵੀ ਟਰਾਈ ਕਰ ਸਕਦੇ ਹੋ ਜੇਕਰ ਤੁਹਾਡੇ ਘਰ ਹਨਾ ਨਹੀਂ ਹੈਗਾ, ਕਿਸੇ ਭੈਣ ਕੋਲ ਨਹੀਂ ਵੀ ਹੁੰਦਾ। ਚਲੋ ਬਲੈਂਡਰ ਪਹਿਲਾਂ ਮੇਰੇ ਕੋਲ ਵੀ ਨਹੀਂ ਸੀਗਾ, ਨਾ ਹੀ ਮਧਾਣੀ ਵਗੈਰਾ ਹੁੰਦੀ ਹੈ, ਨਾ ਹੀ ਮਿਕਸੀ ਹੈ ਨਾ, ਤਾਂ ਤੁਸੀਂ ਇਸ ਤਰ੍ਹਾਂ ਵੀ ਰਿੜਕ ਸਕਦੇ ਹੋ। ਬਹੁਤ ਵਧੀਆ ਇਸ ਤਰ੍ਹਾਂ ਜਿਹੜੀ ਮਲਾਈ ਰਿੜਕੀ ਜਾਂਦੀ ਹੈਗੀ, ਜ਼ਰੂਰ ਟਰਾਈ ਕਰਿਓ ਹਨਾ। ਤੇ ਮੇਰੇ ਕੋਲ ਬਲੈਂਡਰ ਵੀ ਹੈਗਾ ਭੈਣੇ, ਮੈਂ ਅੱਜ ਨਾ ਇਹ ਮੈਨੂੰ ਸਾਹਮਣੇ ਦਿਖ ਗਿਆ। ਪਹਿਲਾਂ ਮੈਂ ਇਸੇ ਨਾਲ ਹੀ, ਜਦੋਂ ਮੇਰੇ ਕੋਲ ਨਹੀਂ ਸੀਗਾ ਬਲੈਂਡਰ, ਮੈਂ ਘੋਟਣੇ ਨਾਲ ਹੀ ਜਿਹੜੀ ਮਲਾਈ ਰਿੜਕਦੀ ਹੁੰਦੀ ਸੀ। ਬਹੁਤ ਜ਼ਿਆਦਾ ਵਧੀਆ ਮਲਾਈ ਰਿੜਕੀ ਜਾਂਦੀ ਹੈ, ਤੁਸੀਂ ਜ਼ਰੂਰ ਟਰਾਈ ਕਰਿਓ ਹਨਾ, ਜਿੰਨਾ ਭੈਣਾਂ ਕੋਲ ਬਲੈਂਡਰ ਨਹੀਂ ਹੈਗਾ। ਠੀਕ ਆ ਜੀ। ਚਲੋ ਜੀ, ਹੁਣ ਮੈਂ ਤੁਹਾਨੂੰ ਸ਼ਾਪਿੰਗ ਦਿਖਾਉਣੀ ਆ ਆਪਣੀ। ਕੁਛ ਨਹੀਂ, ਦੋ ਤਿੰਨ ਚੀਜ਼ਾਂ ਲੈ ਕੇ ਆਈ ਹਾਂ, ਉਹ ਤੁਹਾਨੂੰ ਦਿਖਾਉਣੀ ਹੈਗੀ। ਠੀਕ ਆ ਜੀ, ਕੀ ਲੈ ਕੇ ਆਈ ਹਾਂ ਉਹ ਦਿਖਾਉਣੇ ਆ ਤੁਹਾਨੂੰ। ਤੇ ਅੱਜ ਵੀ ਸੋਚ ਕੇ ਤਾਂ ਬਹੁਤ ਕੁਛ ਗਈ ਸੀ ਵੀ ਲੈ ਕੇ ਆਉਂਗੀ, ਆਹ ਲੈਣਾ ਆਹ ਲੈਣਾ, ਪਰ ਅੱਜ ਵੀ ਕਾਹਲੀ ਕਾਹਲੀ ਭਜਾ ਲਿਆ ਕਲੇਰ ਸਾਹਿਬ ਤੇ ਪਿੰਦਰ। ਪਿੰਦਰ ਨੂੰ ਬਹਾਨਾ ਮਿਲ ਗਿਆ, ਮੈਂ ਜਾਣਾ ਸੁਨਾਮ, ਕਲੇਰ ਸਾਹਿਬ ਨੂੰ ਫੋਨ ਚਲਿਆ ਗਿਆ, ਲਹਿਰੇ ਜਾਣਾ ਸੀ ਇਹਨਾਂ ਨੇ ਵਾਪਸ, ਕਿਸੇ ਨੂੰ ਬਜ਼ੁਰਗ ਮਾਤਾ ਨੂੰ ਦਵਾਈ ਦਵਾ ਕੇ ਲੈ ਕੇ ਆਉਣੀ ਸੀਗੀ ਤੇ ਇਹ ਚਲੇ ਗਏ ਸੀ। ਫਿਰ ਆ ਕੇ ਕਾਹਲੀ ਕਾਹਲੀ ਆ ਗਏ। ਚਲੋ ਕੋਈ ਗੱਲ ਨਹੀਂ ਜੀ, ਜਿਹੜਾ ਜ਼ਰੂਰੀ ਸੀਗਾ ਉਹ ਮਿਲ ਗਿਆ, ਜ਼ਰੂਰੀ ਕੰਮ ਸੀ ਜਾਣੀ ਕਿ ਜਿਹੜਾ ਆਪਾਂ ਨੂੰ ਉਹ ਹੋ ਗਿਆ ਹਨਾ। ਤੇ ਚਲੋ ਜੀ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦਿਖਾਉਣੀ ਹੈਗੀ, ਦੋ ਮੈਂ ਲੈ ਕੇ ਆਈ ਹਾਂ ਕੰਟੇਨਰ, ਬਹੁਤ ਸੋਹਣੇ ਨੇਗੇ। ਨਮਕੀਨ ਵੀ ਪਾ ਸਕਦੇ ਆਪਾਂ, ਬਿਸਕਿਟ ਵੀ ਪਾ ਸਕਦੇ ਇਹਨਾਂ ਦੇ ਵਿੱਚ। ਦੋ ਦਾ ਸੈੱਟ ਆ ਇਹ, ਤੇ ਆਪਾਂ ਇਹਨਾਂ ਵਿੱਚ ਡਰਾਈ ਫਰੂਟ ਵੀ ਪਾ ਸਕਦੇ ਹਾਂ। ਸਪੈਸ਼ਲ ਤਾਂ ਇਹ ਡਰਾਈ ਫਰੂਟ ਲਈ ਉਹ ਦਿੱਤੇ ਹੋਏ ਨੇ ਇੱਥੇ ਉੱਪਰ। ਹਾਂ, ਡਰਾਈ ਫਰੂਟ ਹੀ ਸੀ, ਡਰਾਈ ਫਰੂਟ ਤੇ ਜਿਹੜੇ ਇਸ ਤਰ੍ਹਾਂ ਖੁੱਲਦੇ ਨੇ ਇਹ।
ਦੱਬ ਕੇ ਅੰਦਰ ਨੂੰ। ਆਹ ਦੇਖੋ ਇਸ ਤਰ੍ਹਾਂ। ਹੋਰ ਵੀ ਆਪਾਂ ਕੋਈ ਗਰੋਸਰੀ ਦਾ ਸਮਾਨ ਆ ਜਿਹੜਾ ਪਾ ਸਕਦੇ ਆਂਗੇ, ਕਿਚਨ ਦਾ ਆਪਾਂ ਕੋਈ ਵੀ ਦਾਲਾਂ ਦੂਲਾਂ ਜਾਂ ਹਨਾ ਥੋੜੇ ਬਹੁਤੇ ਨੇ, ਜਾਂ ਅਚਾਰ ਲਈ ਵੀ ਵਧੀਆ, ਅਚਾਰ ਵੀ ਆਪਾਂ ਇਹਦੇ ਵਿੱਚ ਰੱਖ ਸਕਦੇ ਹਾਂ, ਕਿਉਂਕਿ ਏਅਰ ਟਾਈਟ ਆਈ ਆ। ਦੇਖੋ, ਇਹ ਨਹੀਂ ਹੈਗਾ ਵੀ ਇਹਨੂੰ ਸਿੱਲ ਫੜੂ ਕੋਈ ਚੀਜ਼ ਨੂੰ, ਹਵਾ ਹਨਾ ਹੋਊਗਾ। ਬਹੁਤ ਵਧੀਆ ਚੀਜ਼ ਹੈ ਇਹ। ਮੈਂ ਸਪੈਸ਼ਲੀ ਲੈ ਕੇ ਆਈ ਹਾਂ ਇਹ ਨਮਕੀਨ ਬਿਸਕਟ ਲਈ, ਜਿਹੜੇ ਮੈਂ ਵਿਸ਼ਾਲ ਵਾਲਿਆਂ ਤੋਂ ਲੈ ਕੇ ਆਈ ਸੀ ਨਾ, ਵਿਸ਼ਾਲ ਮੈਗਾ ਮਾਰਟ ਵਾਲਿਆਂ ਤੋਂ ਲੈ ਕੇ ਆਈ ਸੀ, ਟਾਈਮ ਲੈ ਕੇ ਆਈ ਸੀ ਮੈਂ ਸਰਦੀਆਂ 'ਚ। ਉਹ ਨਾ ਇੱਕ ਕੱਪ ਟੁੱਟ ਗਿਆ, ਫਿਰ ਇੱਕ ਹੁਣ ਬੇਕਾਰ ਹੈ ਜੀ, ਇੱਕ ਦੇਖੋ ਰੱਖਿਆ ਨਹੀਂ ਜਾਂਦਾ। ਫਿਰ ਇਹ ਹੁੰਦਾ ਵੀ ਨਮਕੀਨ ਪੈ ਗਿਆ ਤਾਂ ਬਿਸਕਿਟ ਰਹਿ ਗਏ, ਬਿਸਕਿਟ ਪੈ ਜਾਂਦਾ ਤਾਂ ਫਿਰ ਨਮਕੀਨ ਰਹਿ ਜਾਂਦਾ ਹਨਾ। ਇਸ ਤਰ੍ਹਾਂ ਕਰਕੇ ਇਹ ਦੇਖੋ, ਬੈਕ ਤੋਂ ਮੈਂ ਦਿਖਾਉਂਦੀ ਹਾਂ ਤੁਹਾਨੂੰ, ਇਹਦੇ ਪਿੰਨ ਲੱਗਿਆ ਹੋਇਆ ਇੱਦਾਂ ਵੀ। ਇਦਾਂ ਹੀ ਇਹ ਜੋ ਵੀ ਕੋਈ ਆਪਾਂ ਚੀਜ਼ ਕੱਢਣੀ ਆ, ਇਹ ਵੀ ਢੱਕਣ ਆਪਾਂ ਨੂੰ ਅਲੱਗ ਤੋਂ ਰੱਖਣਾ ਪਊਗਾ ਇਸ ਤਰ੍ਹਾਂ ਦਾ। ਬਹੁਤ ਸੋਹਣਾ ਪੀਸ ਹੈ ਜੀ, ਇਹ ਦੋ ਦਾ ਸੈੱਟ ਹੈਗਾ ਤੇ ਵਧੀਆ ਲੱਗਿਆ, ਮੈਂ ਕਿਹਾ ਚੱਲ ਲੈ ਲੈਂਦੀ ਹਾਂ ਹਨਾ। ਤੇ ਨੈਕਸਟ ਦਿਖਾਉਂਦੇ ਹਾਂ ਤੁਹਾਨੂੰ, ਗਲਾਸ ਲੈ ਕੇ ਆਈ ਸੀ, ਪਰ ਜਿਹੜੇ ਗਲਾਸ ਲੈਣ ਗਈ ਸੀ ਉਹ ਮਿਲੇ ਨਹੀਂ ਜੀ, ਕਿਉਂਕਿ ਕਾਹਲੀ ਸੀ। ਇੱਕ ਸ਼ਾਪ ਤੇ ਹੀ ਅਸੀਂ, ਸ਼ਾਪ ਵੀ ਨਹੀਂ ਸੀਗੀ, ਇਹ 99 ਸਟੋਰ ਸੀਗਾ ਵੀ। ਇੱਕ ਜਿਹੜੀ ਤਾਂ ਹੁੰਦੀ ਆਮ ਸ਼ਾਪ ਆ ਹਨਾ, ਜਿੱਥੋਂ ਆਪਾਂ ਨੂੰ ਹਰ ਇੱਕ ਇੱਥੇ ਦਾ ਵੀ ਜਿਹੜਾ ਮਾਲ ਆਇਆ ਹੁੰਦਾ ਦੇਖੋ ਉਹੀ ਮਿਲਦਾ ਹੁੰਦਾ ਹਨਾ। ਪਰ ਚੀਜ਼ ਬਹੁਤ ਸੋਹਣੀ ਹੁੰਦੀ ਜੀ। ਕਾਫੀ ਚੀਜ਼ਾਂ ਨੇ ਮੇਰੀਆਂ ਜਿਹੜੀਆਂ ਇੱਥੋਂ ਲਈਆਂ। ਇੱਕ ਆਪਾਂ ਜੂਸ ਵਾਲੇ ਗਲਾਸ ਲੈ ਕੇ ਆਏ, ਮੈਨੂੰ ਬਹੁਤ ਵਧੀਆ ਲੱਗੇ ਇਹ। ਸੇ ਦਾ ਸੈੱਟ ਹੈ ਇਹ, ਇਸ ਤਰ੍ਹਾਂ ਬਹੁਤ ਵਧੀਆ ਨੇਗੇ। ਆਹ ਦੇਖੋ, ਆਹ ਦੇਖੋ, ਇਸ ਤਰ੍ਹਾਂ ਛੇ ਪੀਸ ਨੇਗੇ ਦੇਖੋ। ਤੇ ਪ੍ਰਾਈਸ ਦੱਸਾਂ ਤੁਹਾਨੂੰ ਇਹਨਾਂ ਦਾ ਬਹੁਤ ਘੱਟ ਆ। ਇਹ 100 ਰੁਪਏ ਦੀ ਗਲਾਸ ਨੇਗੇ ਆ ਜਿਹੜੇ ਮਿਲੇ ਨੇ ਜੂਸ ਵਾਲੇ, 100 ਰੁਪਏ ਦੀ ਆਪਾਂ ਨੂੰ ਆ ਜਿਹੜੇ ਦੋ ਕੰਟੇਨਰ ਮਿਲੇ ਨੇਗੇ 100 ਦੇ। ਨਾਲੇ ਕੁਆਲਿਟੀ ਬਹੁਤ ਵਧੀਆ, ਐ ਨਹੀਂ ਹੈਗਾ ਵੀ ਐਵੇਂ ਟੁੱਟਣ ਵਾਲੇ ਜਾਂ ਬਾਹਲੀ ਹਾਰਡ ਕੁਆਲਿਟੀ ਇਹਦੀ ਹੈ ਨਾ। ਬਹੁਤ ਵਧੀਆ ਚੀਜ਼ ਹੈ, ਐ ਨਹੀਂ ਹੈਗੇ ਵੀ ਟੁੱਟਣ ਵਾਲੀ ਨੇਗੇ ਜਾਂ ਬਿਲਕੁਲ ਇੰਨੀ ਕੁ ਵਧੀਆ ਪਲਾਸਟਿਕ ਹੈ ਇਹਦੀ। ਦੇਖੋ, ਆਪਾਂ ਦੇਖਣ ਨੂੰ ਕਹਿੰਦੇ ਵੀ 99 ਸਟੋਰ ਹੈ ਨਾ, ਬਹੁਤ ਵਧੀਆ ਚੀਜ਼ਾਂ ਮਿਲਦੀਆਂ ਨੇ ਉੱਥੋਂ। ਜਿਹੜੀਆਂ ਭੈਣਾਂ ਖਰੀਦਦੀਆਂ ਮੈਨੂੰ ਦੱਸਿਓ ਹਨਾ। ਮੈਂ ਤਾਂ ਜ਼ਿਆਦਾਤਰ ਸ਼ਾਪਿੰਗ ਐਵੇਂ ਤੁਹਾਨੂੰ ਮੈਂ ਝੂਠ ਵੱਢਾਂ ਵੀ ਵੱਡੇ ਆਪਾਂ ਸ਼ਾਪਾਂ ਤੋਂ ਕਰਦੇ ਨਹੀਂ ਜੀ, ਆਪਾਂ ਤਾਂ 99 ਸਟੋਰ ਦੇ ਵਿੱਚੋਂ ਜ਼ਿਆਦਾ ਸ਼ਾਪਿੰਗ ਮੈਂ ਕਰਦੀ ਹਾਂ। ਤੇ ਮੇਨ ਗੱਲ ਲਈ ਜਿਹੜੀ ਮੈਂ ਗਈ ਸੀ ਚੱਪਲ ਲੈਣ, ਆਹ ਦੇਖੋ ਡਾਕਟਰ ਚੱਪਲ ਮਿਲੀ ਹੈ ਮੈਨੂੰ, ਬਹੁਤ ਸੋਹਣਾ ਡਿਜ਼ਾਈਨ ਆਇਆ ਡਾਕਟਰ ਚੱਪਲ ਦੇ ਵਿੱਚ, ਬਹੁਤ ਸੋਹਣਾ ਕਲਰ ਵੀ ਸੀ ਇਹਦੇ ਵਿੱਚ। ਇੱਕ ਮਹਿਰੂਨ ਕਲਰ ਸੀਗਾ, ਆਹ ਥੋੜਾ ਜਿਹਾ ਔਰੇਂਜ ਜਿਹਾ ਨਾ, ਤੇ ਬਹੁਤ ਸੋਹਣਾ ਕਲਰ, ਲਾਈਟ ਔਰੇਂਜ ਜਿਹਾ ਕਲਰ ਹੈ ਇਹ। ਇਹ ਚੱਪਲਾਂ ਲੈ ਕੇ ਆਈ ਹਾਂ ਮੈਂ ਤੇ ਫਿਟਿੰਗ ਇੰਨੀ ਕੁ ਵਧੀਆ ਆਈ ਆ। ਮੈਨੂੰ ਉਸੇ ਸ਼ਾਪ ਦੀਆਂ ਚੱਪਲਾਂ ਪਸੰਦ ਆਉਂਦੀਆਂ ਨੇ। ਮੈਨੂੰ ਸੁਨਾਮ ਤੋਂ ਕਿਤੋਂ ਵੀ ਜਾਂ ਫਿਰ ਇੱਥੇ ਪਿੰਡ ਤੋਂ ਕਿਤੋਂ ਮੈਨੂੰ ਕੋਈ ਵੀ ਚੱਪਲ ਪਸੰਦ ਨਹੀਂ ਆਉਂਦੀ, ਪਰ ਦੇਖੋ ਇਹਨਾਂ ਦੀ ਚੱਪਲ ਮੈਨੂੰ ਪਸੰਦ ਆਉਂਦੀ ਹੈ। ਪਤਾ ਨਹੀਂ ਕਿਹੜੇ ਨੇ ਸ਼ਾਪ ਵਾਲੇ, ਇੱਥੇ ਨੇਗੇ ਲਹਿਰੇ ਗਾਗੇ, ਪਤਾ ਨਹੀਂ ਕਿਹੜਾ ਇਹ, ਨਾਮ ਨਹੀਂ ਮੈਨੂੰ ਉਹਨਾਂ ਦਾ ਪਤਾ। ਕਲੇਰ ਸਾਹਿਬ ਦੇ ਬੂਟ ਵੀ ਮੈਂ ਉੱਥੋਂ ਹੀ ਲੈ ਕੇ ਆਈ ਸੀਗੀ।
ਦੂਸਰੇ ਵੀ ਦੇਖੋ, ਦੂਸਰੇ ਵੀ ਬਹੁਤ ਸੋਹਣੀਆਂ ਨੇ ਚੱਪਲਾਂ। ਦੋ ਜੋੜੇ ਲੈ ਕੇ ਆਈ ਹਾਂ ਮੈਂ, ਕਿਉਂਕਿ ਫਿਰ ਡੇਲੀ ਡੇਲੀ ਤਾਂ ਇਹ ਹੁੰਦਾ ਵੀ ਇੱਕ ਆਪਾਂ ਥੋੜਾ ਜਿਹਾ ਵੀ ਕਿਤੇ ਪਿੰਡ 'ਚ ਜਾਣਾ ਹੈ ਨਾ, ਉੱਦਾਂ ਪਹਿਨ ਸਕਦੇ, ਇੱਕ ਆਪਾਂ ਡੇਲੀ ਵੀਅਰ ਘਰ ਦੇ ਵਿੱਚ ਹੈ ਨਾ। ਤੇ ਇਹਨਾਂ ਚੱਪਲਾਂ ਦੀ ਫਿਟਿੰਗ ਇੰਨੀ ਘੈਂਟ ਫਿਟਿੰਗ ਆ ਦੋਨੋਂ ਚੱਪਲਾਂ ਦੀ, ਪੈਰ ਦੀ ਫਿਟਿੰਗ ਇੰਨੀ ਵਧੀਆ ਹੈਗੀ, ਬਹੁਤ ਵਧੀਆ ਫਿਟਿੰਗ ਇਹਨਾਂ ਦੀ। ਦੇਖੋ ਕਲਰ ਵੀ ਬਹੁਤ ਸੋਹਣਾ ਕਲਰ ਹੈਗਾ, ਸਰਦਾਰੀ ਜਿਹਾ ਕਲਰ ਹੈ ਇਹਨਾਂ ਦਾ। ਲਓ ਜੀ, ਇਹੀ ਕੁਛ ਸੀਗਾ, ਬਾਕੀ ਥੋੜਾ ਬਹੁਤਾ ਹੋਰ ਹੈਗਾ ਸਮਾਨ। ਤੇ ਹੋਰ ਤਾਂ ਬਾਕੀ ਤੁਹਾਨੂੰ ਪਤਾ ਹੀ ਹੈ ਜੀ, ਜਨਾਨੀਆਂ ਦਾ ਬੁੜੀਆਂ ਦਾ ਕੀ ਸਮਾਨ ਹੁੰਦਾ ਗਾ। ਤੇ ਚਲੋ ਜੀ, ਇਹੀ ਸੀਗਾ। ਤੇ ਇੱਕ ਚੱਪਲ ਇਹਨਾਂ ਦੇ ਵਿੱਚੋਂ ਮੈਂ ਲਾਉਣੀ ਆ ਘਰ, ਇਹ ਵਾਲੀ ਲਾਉਂਗੀ ਡਾਕਟਰ ਚੱਪਲ। ਇਦਾਂ ਇਹਨਾਂ ਦਾ ਬੈਕ ਦੇਖੋ ਵੀ ਇਹ ਤਿਲਕੂ ਨਹੀਂ, ਸਲਿੱਪ ਨਹੀਂ ਕਰੂਗੀ। ਠੀਕ ਆ ਜੀ। ਚਲੋ ਜੀ, ਦਾਲ ਰੱਖਿਆ ਹੀ ਮੈਂ, ਮਲਾਈ ਸੀ ਜਿਹੜੀ ਉਹ ਰਿੜਕਦੀ, ਮੱਖਣ ਆਪਣਾ ਬਣ ਕੇ ਤਿਆਰ ਆ। ਆਟਾ ਗੁੰਨੇ, ਇਕੱਲਾ ਤੜਕਾ ਲਾਉਣਾ। ਜਿਹੜਾ ਟਾਈਮ ਆ ਇੱਥੇ ਟਾਈਮ ਹੋ ਗਿਆ 5:30 ਦਾ ਟਾਈਮ ਹੋ ਚੁੱਕਿਆ। ਦੂਸਰਾ ਥੋੜਾ ਬਹੁਤਾ ਵੀਡੀਓ ਦਾ ਕੰਮ ਹੋ ਗਿਆ, ਥੋੜਾ ਬਹੁਤਾ ਰਹਿ ਗਿਆ, ਉਹ ਕਰ ਲਵਾਂਗੇ ਆਪਾਂ। ਤੇ ਦਿਨ ਹੈਗਾ ਅੱਜ ਸ਼ੁੱਕਰਵਾਰ, ਟਾਈਮ ਤੁਹਾਨੂੰ ਦੱਸਿਆ ਸੀ 5:30 ਦਾ ਹੈਗਾ ਤੇ ਤਰੀਕ ਸ਼ਾਇਦ ਅੱਜ 13। ਠੀਕ ਆ ਜੀ, 13 ਹੀ ਅੱਜ, ਹਾਂਜੀ। ਚਲੋ ਜੀ, ਥੋੜੀ ਦੇਰ ਬਾਅਦ ਮਿਲਦੇ ਆ। ਠੀਕ ਆ ਜੀ।
ਲਓ ਜੀ, ਇਹ ਸ਼ਾਮ ਦਾ ਟਾਈਮ ਆ। ਅਸੀਂ ਲਹਿਰੇ ਤੋਂ ਆਏ, ਉਸ ਤੋਂ ਬਾਅਦ ਪਿੰਦਰ ਸੁਨਾਮ ਚਲਿਆ ਗਿਆ ਸੀਗਾ ਤੇ ਗੱਡੀ ਲੈ ਕੇ ਚਲਿਆ ਗਿਆ ਸੀ। ਫਿਰ ਸਨੀ ਆਇਆ ਨਾਲ। ਹੁਣ ਸਨੀ ਤੇ ਸੈਂਟੀ ਦੋਨੋਂ ਚੀਮੇ ਜਾ ਰਹੇ ਸੀ, ਕਿਉਂਕਿ ਕੱਲ ਨੂੰ ਸਨੀ ਦੀ ਕੋਈ ਮੀਟਿੰਗ ਆ, ਉਹਨੇ ਉੱਥੇ ਮੀਟਿੰਗ ਅਟੈਂਡ ਕਰਨੀ ਆ ਪਟਿਆਲੇ।
ਤੇ ਚਾਨਣ ਪੈਂਦਾ, ਹੁਣ ਹਨੇਰਾ ਕਰ ਰੱਖਿਆ ਸੀ। ਹੋਰ
ਚੰਗਾ ਫਿਰ ਤੇ ਜਾ ਕੇ ਫੋਨ ਕਰ ਦਿਓ, ਠੀਕ ਆ?
ਹੌਲੀ ਜਾਇਓ ਨਾਲੇ, ਹੌਲੀ ਜਾਇਓ, ਹੌਲੀ ਹੌਲੀ। ਚੰਗਾ। ਕਿਹੜੀ ਲਿਆਉਣੇ ਆ?
ਐਂਡੈਵਰ, ਐਂਡੈਵਰ 22 ਇੰਚੀ ਲਾਏ ਪਾ ਕੇ 22 ਇੰਚੀ।
ਮੰਜਾ ਬਈ ਉਧਰ ਖਾਦਰ ਸਾਹਿਬ ਦਾ।
ਉਧਰ ਚਲਾ ਰੱਖਿਆ ਹੈ।
ਫਿਰ ਮੈਂ ਉਹੀ ਤਾਂ ਕਹਿੰਦੀ ਸੀ ਪਹਿਲਾਂ ਵੀ ਕੂਲਰ ਉਧਰ ਚੱਲਿਆ ਹੋਇਆ, ਮੰਜਾ ਤੁਸੀਂ ਸਾਈਡ ਤੇ ਕਰਿਆ ਹੋਇਆ ਆ, ਟੇਬਲ ਉਹਨਾਂ ਕਰ ਦੇ। ਚਲੋ ਜੀ, ਇਸ ਵੀਡੀਓ ਦਾ ਇੱਥੇ ਐਂਡ ਕਰਦੇ ਹਾਂ। I hope ਤੁਹਾਨੂੰ ਵਧੀਆ ਲੱਗਿਆ ਹੋਊ। ਜੇਕਰ ਵਧੀਆ ਲੱਗਿਆ ਤਾਂ ਲਾਈਕ ਜ਼ਰੂਰ ਕਰਕੇ ਜਾਇਓ ਜੀ। ਮਿਲਦੇ ਆ ਕੱਲ ਨੂੰ ਵਧੀਆ ਵਲੌਗ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ, ਬਾਏ।